ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ ਪੰਦਰਵੇਂ ਅਧਿਆਇ ਦੀ ਪਹਿਲੀ ਅਤੇ ਦੂਜੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਤਦ ਫਰੀਸੀਆਂ ਅਤੇ ਗ੍ਰੰਥੀਆਂ ਨੇ ਯਰੂਸ਼ਲਮ ਤੋਂ ਯਿਸੂ ਕੋਲ ਆਣ ਕੇ ਆਖਿਆ, ਤੇਰੇ ਚੇਲੇ ਵੱਡਿਆਂ ਦੀ ਰੀਤ ਨੂੰ ਕਿਉਂ ਉਲੰਘਣ ਕਰਦੇ ਹਨ ਕਿ ਰੋਟੀ ਖਾਣ ਵੇਲੇ ਹੱਥ ਨਹੀਂ ਧੋਂਦੇ? ਫ਼ਰੀਸੀ ਅਤੇ ਗ੍ਰੰਥੀ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਚੇਲਿਆਂ ਤੇ ਦੋਸ਼ ਲਾਉਣ ਲੱਗ ਪਏ। ਪਰਮੇਸ਼ਵਰ ਨੇ ਜਦ ਪਹਿਲੇ ਮਨੁੱਖ ਆਦਮ ਨੂੰ ਰਚਿਆ ਤਾਂ ਉਸ ਨੂੰ ਦਰਖਤ ਦਾ ਫਲ ਖਾਣ ਲਈ ਨਹੀਂ ਸੀ ਆਖਿਆ, ਪਰ ਸ਼ੈਤਾਨ ਦੇ ਪ੍ਰਭਾਵ ਅਤੇ ਅਧੀਨਤਾ ਵਿੱਚ ਹੋਣ ਕਰਕੇ ਮਨੁੱਖ ਨੇ ਉਹ ਫਲ ਖਾ ਕੇ ਪਰਮੇਸ਼ਵਰ ਦੇ ਵਿਰੋਧ ਜਾ ਕੇ ਪਾਪ ਕੀਤਾ, ਜਿਸ ਦਾ ਨਤੀਜਾ ਆਤਮਿਕ ਅਤੇ ਸਰੀਰਕ ਮੌਤ ਹੈ। ਜਦੋਂ ਪਰਮੇਸ਼ਵਰ ਨੇ ਮਨੁੱਖ ਨੂੰ ਪੁੱਛਿਆ ਕਿ ਉਸਨੇ ਉਸ ਰੁੱਖ ਦਾ ਫਲ ਖਾਧਾ ਹੈ, ਤਾਂ ਉਸਨੇ ਇਹ ਕਹਿ ਕੇ ਪਰਮੇਸ਼ਵਰ ਨੂੰ ਹੀ ਦੋਸ਼ੀ ਠਹਿਰਾਉਣਾ ਚਾਹਿਆ ਕਿ ਜਿਸ ਔਰਤ ਨੂੰ ਤੁਸੀਂ ਦਿੱਤਾ ਸੀ, ਉਸਨੇ ਮੈਨੂੰ ਇਹ ਫਲ ਖਵਾ ਦਿੱਤਾ। ਯਾਨੀ ਕਿ ਇਨਸਾਨ ਦਾ ਇੱਕ ਦੂਜੇ ਉੱਤੇ ਦੋਸ਼ ਲਾਉਣਾ ਪਾਪ ਦਾ ਇੱਕ ਨਤੀਜਾ ਹੈ। ਆਪਣੇ ਸੁਆਰਥ ਕਾਰਨ ਮਨੁੱਖ ਚੰਗੇ ਕੰਮਾਂ ਦਾ ਸਿਹਰਾ ਤਾਂ ਆਪਣੇ ਸਿਰ ਲੈਣਾ ਚਾਹੁੰਦਾ ਹੈ ਅਤੇ ਮਾੜਿਆਂ ਕੰਮਾਂ ਦਾ ਸਿਹਰਾ ਦੂਜੇ ਦੇ ਸਿਰ ਬੰਨ੍ਹਣ ਦੀ ਕੋਸ਼ਿਸ਼ ਕਰਦਾ ਹੈ। ਮਨੁੱਖ ਦੇ ਪਾਪ ਦੀ ਸਜ਼ਾ ਪਰਮੇਸ਼ਵਰ ਦੁਆਰਾ ਨਰਕ ਦੀ ਨਿਯੁਕਤੀ ਕੀਤੀ ਗਈ ਹੈ ਅਤੇ ਇਸ ਸਜ਼ਾ ਤੋਂ ਮਨੁੱਖ ਨੂੰ ਬਚਾਉਣ ਲਈ ਪ੍ਰਭੂ ਯਿਸੂ ਮਸੀਹ ਨੇ ਸਾਰੀ ਮਨੁੱਖ ਜਾਤੀ ਲਈ ਪ੍ਰਾਸ਼ਚਿਤ ਬਲੀਦਾਨ ਕਲਵਰੀ ਦੀ ਸਲੀਬ ਉੱਤੇ ਕੀਤਾ ਅਤੇ ਮਾਰਿਆ ਗਿਆ, ਦਫਨਾਇਆ ਗਿਆ, ਫਿਰ ਤੀਜੇ ਦਿਨ ਮਰਿਆਂ ਹੋਇਆਂ ਵਿੱਚੋਂ ਜ਼ਿੰਦਾ ਹੋਇਆ, ਤਾਂ ਜੋ ਹੁਣ ਕੋਈ ਵੀ ਉਸ ਤੇ ਵਿਸ਼ਵਾਸ ਕਰੇ ਤਾਂ ਉਹ ਮੁਕਤੀ ਪਾਵੇ। ਯਿਸੂ ਮਸੀਹ ਨੇ ਮੁਕਤੀ ਦਾ ਰਾਹ ਤਿਆਰ ਕੀਤਾ ਹੈ। ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਤੁਸੀਂ ਵੀ ਆਪਣੇ ਪਾਪਾਂ ਤੋਂ ਤੋਬਾ ਕਰਕੇ ਬਚ ਸਕਦੇ ਹੋ ਔਰ ਐਦਾਂ ਹੀ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ। ਪਰਮੇਸ਼ਵਰ ਦੀ ਮਹਿਮਾ ਹੋਵੇ। ਧੰਨਵਾਦ।